ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਇਤਿਹਾਸਕ ਪਿੰਡ ਫੂਲ ਵਿਖੇ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਦਿਨੀਂ ਵਿਧਾਇਕ ਬਲਕਾਰ ਸਿੰਘ ਸਿੱਧੂ ਦਾ ਪੁਤਲਾ ਵੀ ਫੂਕਿਆ ਗਿਆ ਸੀ, ਪਰ ਮਾਮਲਾ ਜਿਉਂ ਦਾ ਤਿਉਂ ਹੋਣ ਕਾਰਨ ਫੂਲ ਵਾਸੀਆਂ ਨੇ 2 ਸਤੰਬਰ ਨੂੰ ਐਲਾਨ ਕੀਤਾ ਹੈ ਕਿ ਉਹ ਮੌੜ ਚੌਂਕ ਦੇ ਵਿੱਚ ਧਰਨਾ ਲਾਉਣਗੇ।
ਕੱਲ ਨੂੰ ਮੌੜਾਂ ਵਾਲੇ ਚੌਂਕ ਦੇ ਵਿੱਚ ਧਰਨਾ ਦਿੱਤਾ ਜਾਣਾ ਹੈ। ਇੱਕ ਇੱਕ ਬੰਦਾ ਘਰ ਪ੍ਰਤੀ ਪਹੁੰਚਣਾ ਸਵੇਰੇ 9 ਵਜੇ ਗੁਰਦੁਆਰਾ ਭਗਤ
ਜਿਹੜੀ ਸੁੱਤੀ ਪਈ ਸਰਕਾਰ, ਉਹਦੇ ਜਿਹੜੇ ਨੀਂਦ ਤੋਂ ਖੋਲ੍ਹਣਾ ਹੈ, ਉਹਨੂੰ ਨੀਂਦ ਤੋਂ ਹਿਲਾਉਣਾ ਹੈ, ਉਹਦੇ ਕੰਨਾਂ ਤੱਕ ਆਵਾਜ਼ ਜਾਵੇ। ਜਿਹੜੇ ਸਾਡੇ ਨਾਲ ਵਾਅਦੇ ਕਰਕੇ ਅੱਜ ਮੁੱਕਰ ਚੁੱਕੇ ਨੇ,
ਆਪਣੇ ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਗੰਦਾ ਪਾਣੀ ਭਰ ਚੁੱਕਿਆ ਹੈ, ਉਸ ਦੇ ਸੰਬੰਧ ਦੇ ਵਿੱਚ ਕੱਲ ਨੂੰ ਮੌੜਾਂ ਵਾਲੇ ਚੌਂਕ ਦੇ ਵਿੱਚ ਧਰਨਾ ਦਿੱਤਾ ਜਾਵੇਗਾ।
ਕਹਿੰਦੇ ਆ ਸਾਡੇ ਬਾਹਰ ਸੁੱਕੇ ਆ, ਸਾਨੂੰ ਤਾਂ ਕੋਈ ਨਹੀਂ, ਕੱਲ ਨੂੰ ਇੱਥੇ ਵੀ ਪਾਣੀ ਆ ਜਾਣਾਗਾ। ਸਾਰੇ ਵੀਰਾਂ ਨੂੰ ਬੇਨਤੀ ਆ, ਸਾਰੇ ਵੀਰ ਭੈਣਾਂ ਕਿੰਨੀਆਂ ਘਰੇ ਬੈਠੀਆਂ, ਬਾਹਰ ਖੋਲ ਕੇ ਸਾਡੀ ਗੱਲ ਸੁਣੋ, ਕਰਕੇ ਘਰ ਦੇ ਵਿੱਚ ਸਾਡਾ ਸਾਥ ਦਿਓ, ਆਪਣੇ ਬੱਚੇ ਸਕੂਲ ਨਾ ਭੇਜੋ। ਜੋ ਇਹ ਸਰਕਾਰ
ਕੱਲ ਨੂੰ ਮੌੜਾਂ ਵਾਲੇ ਚੌਂਕ ਦੇ ਵਿੱਚ ਧਰਨਾ ਦਿੱਤਾ ਜਾਣਾ ਹੈ। ਇੱਕ ਇੱਕ ਬੰਦਾ ਘਰ ਪ੍ਰਤੀ ਪਹੁੰਚਣਾ ਸਵੇਰੇ 9 ਵਜੇ ਗੁਰਦੁਆਰਾ ਭਗਤ ਰਵਿਦਾਸ ਜੀ ਤੋਂ ਆਪਾਂ
ਹੈ। ਜਿਹੜੀ ਸੁੱਤੀ ਪਈ ਸਰਕਾਰ, ਉਹਦੇ ਜਿਹੜੇ ਨੀਂਦ ਤੋਂ ਖੋਲ੍ਹਣਾ ਹੈ, ਉਹਨੂੰ ਨੀਂਦ ਤੋਂ ਹਿਲਾਉਣਾ ਹੈ, ਉਹਦੇ ਕੰਨਾਂ ਤੱਕ ਆਵਾਜ਼ ਜਾਵੇ। ਜਿਹੜੇ ਸਾਡੇ ਨਾਲ ਵਾਅਦੇ ਕਰਕੇ ਅੱਜ ਮੁੱਕਰ ਚੁੱਕੇ ਨੇ,
ਆਪਣੇ ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਗੰਦਾ ਪਾਣੀ ਭਰ ਚੁੱਕਿਆ ਹੈ, ਉਸ ਦੇ ਸੰਬੰਧ ਦੇ ਵਿੱਚ ਕੱਲ ਨੂੰ ਮੌੜਾਂ ਵਾਲੇ ਚੌਂਕ ਦੇ ਵਿੱਚ ਧਰਨਾ ਦਿੱਤਾ ਜਾਵੇਗਾ।
ਆ ਸਾਡੇ ਬਾਹਰ ਸੁੱਕੇ ਆ, ਸਾਨੂੰ ਤਾਂ ਕੋਈ ਨਹੀਂ, ਕੱਲ ਨੂੰ ਇੱਥੇ ਵੀ ਪਾਣੀ ਆ ਜਾਣਾਗਾ। ਸਾਰੇ ਵੀਰਾਂ ਨੂੰ ਬੇਨਤੀ ਆ, ਸਾਰੇ ਵੀਰ ਭੈਣਾਂ ਕਿੰਨੀਆਂ ਘਰੇ ਬੈਠੀਆਂ, ਬਾਹਰ ਖੋਲ ਕੇ ਸਾਡੀ ਗੱਲ ਸੁਣੋ, ਕਰਕੇ ਘਰ ਦੇ ਵਿੱਚ ਸਾਡਾ ਸਾਥ ਦਿਓ, ਆਪਣੇ ਬੱਚੇ ਸਕੂਲ ਨਾ ਭੇਜੋ। ਜੋ ਇਹ ਸਰਕਾਰ।